ਗੁੱਡ ਮਾਰਨਿੰਗ ਆ ਬੜੀਆਂ ਜਿਹੀ ਟੋਪੀ ਆ ਪਰ ਨਿੱਗੀ ਬਹੁਤ ਅੰਦਰ ਆ ਹੱਥ ਸੇਕ ਦੋ ਜਿੱਲੇ ਤੇ ਸਫਨੇ ਵੀ ਛੱਡ ਕੇ ਆਏ ਸਕੂਲ ਦੇ ਬੜੀ ਠੰਡ ਆ ਰਾਹ ਦੇ ਵਿੱਚ ਇੰਨੀ ਠੰਡ ਆ ਉਹਦੇ ਨਾਲ ਗਲਾਸ ਦੇ ਵਿੱਚ ਦੀ ਵੀ ਹੱਥ ਸਨ ਨੂੰ ਹੁੰਦੇ ਆ ਤੇ ਦੇ ਦੇ ਨਾ ਕੰਨੇ ਜਿਹੀ ਆ ਕੱਲੇ ਆ ਜੇ ਲੱਗਿਆ ਝੁੱਗੀ ਵਾ ਜਾਣੀ ਇੱਥੋਂ ਇਨਨ ਸਾਹਵਾ ਦੇਖ ਰਹੇ ਨੇ ਕੰਮੇ ਲਾ ਕੇ ਇੱਕ ਦਮ ਘੈਂੜੀ ਜਿਹੀ ਝੁੱਗੀ ਬਣਾ ਲੈਣੀ ਆ ਕਦੋਂ ਬਣਾਣੀ ਆ ਕੱਬ ਬਣਾਨੀ ਆ ਕੱਲ ਬਣਾਨੀ ਆ ਆ ਜੀ ਆ ਜੀ ਮੇਰੇ ਕੋ ਬਾਜ ਮਾਰ ਦੀ ਇੱਥੇ ਮੈਂ ਦੇਖਣਾ ਕਿਵੇਂ ਬਣਾਤੇ ਹੋ ਬਈਆ ਸਵੇਰ ਦੇ ਗੈਸ ਚਲਾ ਕੇ ਬਣਾਣੀ ਬਾਜ ਮਾਰ ਦੇਣਾ ਹੈ ਹੈ ਰਹਿ ਜੋ ਰਹਿ ਗਰੇ ਇੱਥੇ ਚਲੋ ਕਰ ਲਈਏ ਕੰਮ ਸਵੇਰ ਹੋ ਗਈ ਆ ਹਲਾ ਚਿੱਲੇ ਮੋਰੇ ਤੁਹਾਨੂੰ ਪਤਾ ਉੱਠਣ ਨੂੰ ਜੀ ਨਹੀਂ ਕਰਦਾ ਇੰਨੀ ਅੱਗ ਹੁੰਦੀ ਚਿੱਲੇ ਮੋਰੇ ਸੇਕ ਜਾਈ ਜਾਂਦਾ ਥਮਾ ਜਾਈ ਜਾਂਦਾ ਪਰ ਇੰਨਾ ਚਲ ਧੋਪ ਆ ਗਈ ਕੰਮ ਨਹੀਂ ਵੜ ਕੇ ਖਾਈਏ ਰੋਟੀ ਠੀਕ ਹੈ ਨਾ ਵੀਡੀਓ ਬਣਾਤੇ ਹੈ ਆ ਗਏ ਝੁੱਗੇ ਲੱਗੀ ਬਣ ਦੇਖੀ ਕਿਦਾਂ ਕਵਰ ਕਰੂਗੇ ਨਾ ਜਿਵਾੜ ਆ ਉੱਪਰੋਂ ਇਦਾਂ ਕਰ ਦਾਨ ਮੈਨੂੰ ਲੱਗਦਾ ਨੇ ਟੇਟੇ ਚਲ ਦੇਖਦੇ ਹਾਂ ਕਿਵੇਂ ਬਣਦੀ ਝੁੱਗੀ ਟੋਟਲਿਟੀ ਖਾ ਲਈ ਐ ਯਾਰ ਅਗਰ ਤੱਕ ਪੈਣਾ ਪਏ ਅਗੇ ਰੈਸਟ ਕਰ ਲਈਦੀ ਹਾਂ ਰੈਸਟ ਕਰਨ ਦਾ ਟਾਈਮ ਹੀ ਨਹੀਂ ਮਿਲਦਾ ਜੇ ਪੈਗੇ 10 ਮਿੰਟ ਦਾ ਸੁਗਣੀ ਦਾ ਟਾਈਮ ਹੋ ਜਾਣਾ ਸਕੂਲ ਦਾ ਕਿੱਥੇ ਤੱਕ ਲਾਉਣੇ ਰਾਜੋ ਇਹ ਕਹਾਂ ਪਰ ਕਹਾਂ ਕਹਾਂ ਤੱਕ ਲਾਣੇ ਬਾ ਇਤਨੇ ਇਹ ਵਾਲੇ ਇਤਨੇ ਤੱਕ ਆ ਉੱਪਰ ਛੋੜ ਦਿਆ ਐ ਸੇ ਛੱਤ ਟਕਨੇ ਕੇ ਲਈ ਹਾਂ ਹੋ ਜਾਏਗਾ ਓਕੇ ਗੱਬੇ ਆਜ ਗੜ ਲਾਤਾ ਐ ਐਡਾ ਬਣ ਜਾਊਗਾ ਤਾਂ ਜੇ ਤਾਂ ਬਾਹਰ ਕਰਨੀ ਹੁੰਦੀ ਹੁੰਦਾ ਹੋਰ ਠੀਕ ਹੈ ਹੋਰ ਠੀਕ ਹੈ ਇਕੱਲਾ ਹੀ ਰਹੂਗਾ ਹੈ ਸਾਥ ਨਹੀਂ ਆਏ ਤਾਂ ਗੱਲਵਾਲੀ ਨਹੀਂ ਹੋਈ ਗੱਲਵਾਲੀ ਨਹੀਂ ਹੈ ਇਹ ਛੜਾ ਹੀ ਹੈ ਛੜਾ ਮੇਰੇ ਜੈਸਾ ਹੀ ਹੈ ਹੋਰ ਨਾ ਰਾਨਾ ਨਾ ਕਾਨਾ ਹੈ ਹੋਰ ਠੀਕ ਹੈ ਕਿਦਾਂ ਕਹਿੰਦੇ ਨੇ ਧੀ ਤੋੜਨੀ ਨਹੀਂ ਨੌ ਲਿਆਉਣੀ ਨਹੀਂ ਹੈ ਐਸੇ ਬੋਲਦੇ ਨੇ ਹਾਂ ਅਮੀ ਕਿਦਾਂ ਕਹਿੰਦੇ ਨੇ ਧੀ ਤੋੜਨੀ ਨੇ तो और नहीं नहीं का। का? आ। तो का ए, कितनी मेरे 40 नहीं मैं क्योंकि इधर जो देखेगा वो उसको बोल देगा ना कि लड़की चाहिए जो कराना है तो तब बोलेंगे शादी करने का मन है आपका नहीं ਏ ਕੋਈ ਮਿਲ ਗਿਆ ਤਾਂ ਕੱਲੇ ਰਹਿੰਗੇ ਕੋਈ ਮਿਲ ਗਿਆ ਤਾਂ ਬੋਲ ਦੂੰ ਮੈਂ ਫਿਰ ਦੇਖੋ ਕਨੈਕਟ ਕਰ ਲ लेंगे ਨਾ ਜੇ ਕੋਈ ਲੜਕੀ ਹੋਗੀ ਕਨੈਕਟ ਕਰ ਲ लेंगे ਬੋਲ ਦੂੰ ਕਿਤਨੀ ਕਮ ਆਪ 40 ਸਾਲ ਕੇ ਹੋ ਹਾਂ 40 ਸਾਲ ਦੇ ਲੱਗਉਗੀ ਕਿ ਕੰਮ ਕੀ ਉਮਰ ਹੋ ਬਾਬੋ 23 24 40 ਸਾਲ ਦੀ ਜਿੰਨੇ ਦੀ ਵੀ ਕੁੜੀ ਹੋਵੇ ਤੇ ਭਰਾ ਦਾ ਸੰਜੂ ਨਾਮ ਆਰਾਮ ਸੇਵਕ ਨਾਮ ਹੈ ਤੇ ਘਰ ਮੇ ਕੋਣ ਕੋਣ ਹੈ ਮਾਪੇ ਕੋਈ ਨਹੀਂ ਕੋਈ ਨਹੀਂ ਇਕੱਲਾ ਹੀ ਹੈ ਭਾਈ ਭੈਣ ਮੈਂ ਇੱਕ ਮਹੀਨੇ ਉਸ ਦੀ شادی ਕਰਤੀ ਅੱਛਾ ਫਿਰ ਇਕੱਲੇ ਹੀ ਹੈ ਨਾ ਤੇ ਇਕੱਲੇ ਬੰਦਾ ਹੈ ਕੋਈ ਵੀ ਲੜਕੇ ਕਿਸੇ ਕੀ ਵੀ ਲੜਕੇ ਹੋ ਤੇ ਆਪਕੇ ਕਸ਼ਟ ਕਹ ਹੈ ਤਾਰਾ ਜੇ ਅਮਰਾਵ ਹੈ ਅਮਰਾਵ ਅਮਰਾਵ ਇਹ ਮੁਸਲਮਾਨ ਹੋਤੇ ਨਹੀਂ ਨਹੀਂ ਹਿੰਦੂ ਹਿੰਦੂ ਆ ਕੋਈ ਹਿੰਦੂ ਹੋਵੇ ਤਾਂ ਚਾਹੀਦੀ ਆ ਆਪਾਂ ਨੂੰ ਕੁੜੀ ਜਾਂ ਲੜਕੀ ਜਿਹੜੀ 40 ਸਾਲ ਦੀ ਕੋਈ ਲੜਕੀ ਹੁੰਦੀ ਆ ਚਲੋ ਲੜਕੀ ਲਾ ਲਓ ਯਾਨੀ ਕਿ 30 ਤੋਂ 40 ਜਿੰਨੀ ਵੀ ਹੋ ਹਮੇ ਬਤਾ ਦੇਣਾ भाई आपको दुखा तो दिया है तो जैसे भी वो बता देना ठीक है घर साहब खुश रखेगा लड़की को यानी कि गाली नहीं देगा लड़ेगा नहीं झगड़ा नहीं करेगा बहुत अच्छा इंसान है खुश रखेगा ना लड़की को हाँ। है भैया हाँ, <laughs> खुश रखेगा लड़ाई तो नहीं करेगा ना दारू दर तो नहीं पीता मैं कहा पहले बता दू अगले बाद में बोलेगा देख लेना हाँ चल ठीक है मैं ध्यान रखूंगा इसका कि मेरे पास ही रहेगा जी कोई करेगा तो मैं बता दूंगा तो कैसे भी हो हमें बत, कनेक्ट करना है इसका शादी करना है तो हम इधर ही कर देंगे गाड़ी हमारे पास है सब कुछ है अच्छे से फूल लगा कर गाड़ी से आएंगे हम बरात लेकर कर चलो हमें देख दे की सिस्टम है कि पा रहे हैं जि अंदर कोई जन्म जुर्म आ जाए कुछ नहीं आएगा कुछ नहीं आएगा दबेगी अच्छा नीचे वो कपड़ा लगा अच्छा लगा देंगे ठीक हाँ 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 सही है सही है मैं समझ गया चलो देखा रहे। आगे, आगे पहले राजू ने बनाया था इन्हें इधर बनाया था एपल खादी एवं नहीं, नहीं। आ ਚਲ ਗਾਲੇ ਖਾ ਗਈ ਖਾ ਗਈ ਖਾ ਗਈ ਨਾ ਅੰਦਰ ਕਿਦਾਂ ਬਣ ਗਏ ਕਿੰਨੀ ਗੱਲ ਅੰਦਰ ਲੇਟ ਆ ਵਿੱਚ ਜਾਨਵਰ ਨਹੀਂ ਕੋ ਬਰ ਸਕਦਾ ਇਦਾਂ ਹੋ ਗਿਆ ਰੈਡੀ ਹੋ ਗਿਆ ਰੈਡੀ ਹਾਂ ਹੋ ਗਿਆ ਰੈਡੀ ਆ ਮਗਰ ਇੱਟ ਲਾਤ ਨੇ ਹੈ ਇਦਾਂ ਲਗਾ ਦੇ ਬੰਨ ਇਟਾ ਹੋਰ ਹੋਰ ਮਗਰ ਸੇ ਵਧੀਆ अंदर ठंड तो नहीं लगी रात है नहीं ठंड नहीं लगी हां नीचे बचाने नीचे बिस्तर नहीं बिछाया क्या दा चोदा नीचे बिछा लेना बिछाने वाला हां चल कोई नहीं कोई बिस्तरे की लोड पड़ी बता देना है ठंड में मत रहना बढ़िया बना ली यार इन्होंने देखो से से तो पायन जो दा बढ़िया चीज है ਤਪਨਾ ਆਵੇ ਇਹ ਬਹੁਤ ਠੰਡ ਹੁੰਦੀ ਜਦੋਂ ਸਵੇਰ ਨੂੰ ਛੜਨ ਜਾਂਦਾ ਉਹ ਜ਼ਿਆਦਾ ਹੁੰਦੀ ਮੈਂ ਹਲੋ ਲੈਣ ਸਾਡੇ ਗਵੰਢੀਆਂ ਦੇ ਨੇਬਰ ਦੇ ਬੀਬੀ ਸੌ ਗਈ ਅੱਛਾ ਬੈਠੀਆਂ ਹੈਂ ਹਲੋ ਵੀਰਾ ਦੇਖੀ ਬਣਾਤਾ ਤੁਸੀਂ ਇਹਨਾਂ ਨੇ ਪੱਧਰ ਕਰਕੇ ਇੱਥੇ ਦਵਾਈ ਛੜਕੀ ਆ ਵੀ ਸਾਰੀ ਵਿੱਚੇ ਲੋਹ ਤੇ ਹਾਂ ਲੱਗਾ ਤੋ ਦੇਖਦਾ ਨਹੀਂ ਤਾਂ ਮੈਂ ਕਿ ਇੱਕ ਜੜ ਜੀ ਲੈ ਜਾਨਾ ਇਹਦੀ ਜੜ ਲਾਦਾ ਨਾ ਉਧਰ ਆਪਣੇ ਨਾਲ ਹਨਾ ਫਰਾਈ ਕਰਕੇ ਦੇਖ ਲੈਣ ਕਿ ਪਤਾ ਸ਼ਾਇਦ ਉੱਗ ਜਾਈ ਜਾਵੇ ਹਨਾ ਕਿਉਂਕਿ ਇਹ ਬੈਸਟ ਦਵਾਈ ਆ ਕੁਛ ਵੀ ਮੂੰਹ ਤੇ ਲਾਉਣ ਨਾਲ ਹਨਾ ਕੁਛ ਵੀ ਕਰੀਮਾਂ ਕਰੂਮਾਂ ਕੱਲੀ ਇਹ ਲਾਈ ਜਾਵੇ ਬਾਦ ਦਾ ਇਸ ਕੋ ਜਾਂ ਜਦ ਹੁਣ ਸਿਆਲ ਸਟੀਮ ਦੇ ਲਵੇ ਬੰਦਾ ਹਨਾ ਬੱਗੇ ਆਪਣੀ ਡਾਈਟ ਵਧੀਆ ਰੱਖੇ ਵਾਸ ਹਾਲ ਤੂੰ ਐਵੇਂ ਕਰੀਮ ਅਸ਼ਰਫ ਨਾਲੋਂ ਵਧੀਆ ਹੈ ਲੈ ਆਂ ਜੀ ਜੜਾਂ ਲੈ ਆਂਦੀਆਂ ਮੈਂ ਕਿ ਆਪਣੇ ਲਾ ਲਾਂਦੇ ਹਾਂ ਨਾ ਮੰਮੀ ਕਹਿੰਦੀ ਇੱਧਰਲੀ ਸਾਈਡ ਪਿੱਛੇ ਲਾ ਲ ਲੈ ਲਾਉਣਾ ਨੇ ਝੂਗੀ ਕਿ ਨਹੀਂ ਸੋਣੀ ਬਣਾ ਲਈ ਹਾਂ ਹੂੰ ਤੇ ਤੇ ਇੱਥੇ ਆਹੋ ਆਪਣਾ ਇਹ ਘਰ ਦੇ ਲਾਂ ਕੇ ਬਣਾ ਲੈਣੇ ਨੇ ਅਮੀ ਦੇ ਤਾਂ ਸਹੀ ਆ ਪਿੱਛੋਂ ਕਿਹੜਾ ਕਹਿੰਦੇ ਸਹੀ ਆ ਦੇਖੀ ਤਾਂ ਨਾਲ ਆਂ ਬੁੱਟੇ ਹੈ ਕਿ ਹੋਰ ਬਾਟਲ ਮੇ ਮੜਾਏ ਬਸ ਇਹ ਤਾਂ ਮੜਾਜੀ ਹੋ ਜਾਣੀ ਬਥੇਰੀ ਹੋ ਜਾਣੀ ਚੱਲ ਆਪਣੇ ਕਰਨ ਕਮਲਾ ਨਾਲ ਲਾ ਲਾ ਦੇ ਕੰਨੇ ਤੇ ਤੇਰੀ ਨਿੱਗੀ ਜਾਂਚ ਆਰੇ ਨਾ ਦਿਨ ਯਾਦ ਕਰਿਆ ਕਰਾਂਗੇ ਹਾਂ ਨਾਲ ਕੋਣ ਮਮੀ ਨੇ ਲਾਈ ਸੀ ਮੈਂ ਮਨ ਯਾਦ ਕਰਿਆ ਕਰੂਗਾ ਯਾਦ ਇੱਥੇ ਕੋਣ ਕਰੇਗਾ ਕੱਲੋਂ ਦੂਜਾ ਦਿਨ ਇੱਥੇ ਕੋਣ ਯਾਦ ਕਰਦਾ ਤੂੰ ਕਹਿੰਦੇ ਚੰਗਾ ਹੋਇਆ ਬੁੱਢੀ ਰੱਬ ਤੇਰੀ ਲੰਬੀ ਉਮਰ ਕਰੇ ਗੋਡੇ ਕਿੜੀ ਇਸ ਕਿੜੀ ਸਤਰੇ ਮੈਂ ਮਜ਼ਾਕ ਕਰਦਾ ਇਦਾਂ ਦਾ ਖਾਮਨਾ ਕਰਾਈ ਲਓ ਜੀ ਆਪਣੇ ਕਰ ਕਮਨਾਂ ਦੇ ਨਾਲ ਭਾਈ ਭੈਣ ਜੀ ਲੱਗੇ ਕੰਨ ਬੁੱਢੀ ਮੇਰਾ ਉਮਰ ਹੀ ਕੰਮ ਨਿਭੜਿਆ ਇਹ ਰੱਜ ਪਿਆ ਹੋਇਆ ਬੋਲਦੀ ਬਹੁਤ ਅਮੀ ਤੂੰ ਆ ਹੋ ਗਿਆ ਦੇਖਣਾ ਕਹਿੰਦੇ ਜਿੱਦਾਂ ਜਿੱਦਾਂ ਬੰਦਾ ਸਿਆਣਾ ਹੁੰਦਾ ਉਦੋਂ ਉਦਾਂ ਕਹਿੰਦੇ ਜਿੱਥੇ ਕੌਣ ਕਰਦਾ ਓਦੋਂ ਉਦਾਂ ਕਹਿੰਦੇ ਨਿਆਣੇ ਵਾਲਾ ਦਿਮਾਗ ਹੋ ਜਾਂਦਾ ਸਹੀ ਗੱਲ ਐ ਮੈਂ ਕਿੱਦਾਂ ਤੇ ਰੋਟੀ ਮੇਲ ਦੀ ਚਾਹ ਫੜੀ ਵਰਦਾ ਹੁੰਦਾ ਕਹਿੰਦੇ ਜਿੰਨਾ ਟਾਈਮ ਬੰਦਾ ਸਿਆਣਾ ਹੋ ਜਾਂਦਾ ਉਹਨਾਂ ਉਹਨਾਂ ਜਿੱਦਾਂ ਕਰਨ ਲੱਪਦਾ ਨਿਆਣੇ ਵਾਲਾ ਦਿਮਾਗ ਹੋ ਜਾਂਦਾ ਸਹੀ ਗੱਲ ਸਾਡਾ ਜੰਮਦਿਆਂ ਦਾ ਸਿਆਣਾ ਵਾਲਾ ਸੀ ਮਾਂ ਮਾਰ ਕੇ ਤਾਂ ਉਹ ਸਿਆਣਾ ਵਾਲਾ ਸੀ ਅਧਰੂ ਦੇਣ ਵਾਲੀ ਮਾਂ ਤਾਂ ਚਲ ਗਈ ਵਿਚੇ ਚੱਲਿੰਦਾ ਥੋੜਾ ਦਿਨ ਦੁਨੀਆ ਦਿਖਾ ਗਈ ਹੈ ਕਿ ਨਾਲੇ ਨਹੀਂ ਲੈ ਗਏ ਲੈ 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 ਜੰਗਾ ਸਿਸਮ ਫੁਮੇ ਨਹੀਂ ਆਉਣਾ ਜਿੰਨੇ ਲੈ ਨੇ ਐਡਾ ਜਰਾ ਸੋਣਾ ਸੁਨੱਖਾ ਮੁੰਡਾ ਤੈਨੂੰ ਮਿਲਣਾ ਹੀ ਫੇ ਹਾਂ ਲਓ ਗੇ ਲਈ ਹਾਂ ਲਓ ਪਿੰਗ ਲਈ ਲੈ ਲੋਕਾਂ ਨੂੰ ਮਾਮੇ ਪੁੱਛ ਕੇ ਦੇ ਇਹ ਪਾਲ ਨਹੀਂ ਹੈਗਾ ਇਸ ਤੋਂ ਲੱਗेंगे ਖਰਬੂਜੇ <laughs> लगेंगे इसको, में खाएंगे <laughs> मरी <ने> खाने तो ये है है। जिसको बोलते है। चार। जो जकम पे लगाने वो जखमें पानी लगाता है है रोज किसी के जाता मैं पानी लगा ना। क्या बोली भाजी की कहें अम्मी शादी की शादी शादी नहीं, नहीं। कल बोल तो दिया आज उसने भी मैम वीडियो में, भी में बोल दिया है एक चालीस साल का लड़का है एक अट्ठाईस साल का कोई भी लड़की हो तो हमें संपर्क करो कट्ठे साथ में शादी कर लेंगे <laughs> दो लाएंगे बहू ठीक है ना एक तुम्हारी एक मेरी से वो देखे प्यार है इधर भरा है भी यहाँ ਹਾਂ ਇਹਦਾ ਉਹ ਬਹੁਤ ਚੰਗੀ ਬਣੀ ਮੈਂ ਦੇਖ ਗਿਆ ਹਾਂ ਹਾਂ ਬਹੁਤ ਕਿਆ ਬੱਬਲ ਬਣਾਤੀ ਐ ਰੈਡੀ ਹੋ ਗਈ ਐ ਮਿਹਨਤ ਕਰਕੇ ਬਣਾਈ ਐ ਬਚਨ ਅੰਦਰ ਮਿੱਟੀ ਡਾਲਦੀ ਐ ਨਾ ਦੇਖ ਲਓ ਹੂੰ ਬਹੁਤ ਅੱਛਾ ਬਣ ਗਿਆ ਔਰ ਕੌਣ ਸੀ ਪੀਤਾ ਹੈ ਮੀਡੀ ਕੌਣ ਸੀ ਪੀਤਾ ਹੈ ਉੜਦਾ ਉੜਦਾ ਤਫਾ ਹੂੰ ਦੋਆ ਕਿਹੜੀ ਐ ਮਾਸਟਰ ਬੀੜੀ ਓਕੇ ਮਾਸਟਰ ਹੋ ਆ ਫਿਰ ਮਾਸਟਰ ਬੀੜੀ ਪਿੰਦਾ ਬਾਬੇ ਆਇਆ ਚਲੋ ਅੰਜਲੀ ਆਂਦੀ ਆਪਾਂ ਤੋ ਦੇਖੀ ਨਾ ਮੈਂ ਲਿਆਂਦੀ ਗੈਸ ਨੂੰ ਤੇ ਕੋਲੋਂ ਲਾਉਣਾ ਇਹਦੇ ਕੰਡੇ-ਕੰਡੇ ਲਾਦਣੇ ਆ ਟਿੱਡ ਟਿੱਡ ਗਾਇਸ ਆ ਜਾ ਸ਼ੈਕੋ ਤੁਹਾਨੂੰ ਪਤਾ ਮੈਂ ਇੱਦਾਂ ਖਾਣਾ ਹਣਾ ਆਈ ਲਵ ਲੂਨ ਮਸਾਲਾ ਨਾਲ ਇਦਾਂ 2 ਮਹੀਨਾ ਹੋ ਗਿਆ ਘਰ ਦੇ ਕਹਿੰਦੇ ਦਾਲ ਸਬਜ਼ੀ ਬਣਾਉਂਦਾ ਕੀ ਬੈਦ ਦਾਲ ਸਬਜ਼ੀ ਨਹੀਂ ਮੈਂ ਖਾਂਦਾ ਹੈਗਾ ਬਸ ਚਾਹ ਦੇ ਨਾਲ ਇਦਾਂ ਇੱਕ ਰੋਟੀ ਖਾ ਲੈਂਗਾ ਸਵੇਰੇ ਬਾਦਾਮ ਖਾ ਲੇ ਭੇਂ ਕੇ ਰੱਖੇ ਤੇ ਦੁਪਹਿਰ ਨੂੰ ਖਾ ਲੈਣਾ ਆਪਣਾ ਸੇਬ ਤੇ ਬਸ ਇਹ ਖਾਂਦਾ ਦੈਟਸ ਇਟ ਜਮਾ ਡਾਈਟ ਘੱਟ ਕੀਤੀਆਂ ਜਾਂ ਪ੍ਰੋਟੀਨ ਵਾਲੀ ਕੋਈ ਚੀਜ਼ ਲੈ ਲੈਣੀ ਬਸ ਇਦਾਂ ਡੈਟ ਘੱਟਦੇ ਜਦੋਂ ਪੜੇ ਕਿਵੇਂ ਬਣਾਏ बन गई अपनी रेडी हो गई दरवाजा भी लाता मोरे हाउ टू मेक झोंपड़ी झोंपड़ी ऐसे बनती है तुमको तो सबको दिखा दिया तीन तीन लेयर का ला के बीच में ऐसे डंडा लगा देना है तो जब ऊपर शतर ऐसे बड़े बड़े होते हैं वो उसको ऐसे करके पल्ली लगा देनी वाह इतना सौखा काम है कोई औखा काम नहीं है जुग्गी झोंपड़ी बनाने का तो कोई भी हाउ टू मेक झुग्गी या झुग्गी कैसे बनाए झोंपड़ी कैसे बनाए हम टाइटल डाल देंगे तो हमारी वीडियो निकलेगी तो अप्रीशियट कर देना देखा हमको नहीं उनको भैया जो छड़े है, है लड़की बता देना रिश्ता करना है उनका हम जरूरी है हाँ, दो नहीं की होगी ਹਾਂ ਸ਼ਾਮ ਠੰਡਾ ਹੁਣ ਕਹਿੰਦੇ ਗੱਡੀ ਕੱਢ ਲੈ ਉਦੋਂ ਮੈਂ ਜੋ ਜਲੰਧਰ ਨੂੰ ਜਾਣਾ ਸੀ ਨਾ ਠੰਡ ਮੁੰਡੇ ਹੁੰਦੇ ਨੇ ਕੀ ਠੰਡਾ ਬੱਸੇ ਚੜ੍ਹ ਮੁੰਡੇ ਨੂੰ ਇੱਥੇ ਘਠਾਰ ਤੋਂ ਜਾਣਾ ਇਹ ਸਕੂਟਰ ਖੜੀ ਕਰ ਬੱਸੇ ਚੜ੍ਹ ਜਣ ਬੱਸੇ ਥੋੜਾ ਠੰਡ ਹੁੰਦੀ ਆ ਨਾ ਤੇ ਹੁਣ ਵੀ ਸਕੂਟਰ ਖੜੀ ਕਰਕੇ ਚੱਲ ਜਾਣਾ ਹੈ ਨਾ ਉਹ ਤਾਂ ਬੱਚੇ ਕਰਕੇ ਮੈਂ ਕਹਿੰਦੀ ਜੀ ਮੈਂ ਹੁੰਦੀ ਮੈਂ ਉਹ ਤੈਨੂੰ ਲੈ ਜਾਣਾ ਸੀ ਸਕੂਟਰ 'ਤੇ ਚਲੋ ਲੈ ਜੀ ਸਖਨ ਨੂੰ ਦਾੜੀ ਆਇਆ ਬੈਂਟਰੀ ਨੇ ਤਾਰਾਂ ਲਾਈ ਅੰਮੀ ਚੋ ਵੀ ਹੁਣ ਤੁਹਾਨੂੰ ਪਤਾ ਮੁੰਡੇ ਰਾਤ ਆ ਨਿਆਣਾ ਹੈ ਬੈਂਟਰੀ ਨੇ ਤਾਰਾਂ ਲਾ ਦਿੱਤੀਆਂ ਮੁਰ ਕੇ ਬੈਟਰੀ ਦਾ ਨਵੀਂ ਹੈ ਹਜੇ ਪਰ ਪਤਾ ਨਹੀਂ ਹੁੰਦਾ ਹਨਾ ਫਿਰ ਬੈਟਰੀ ਕੇਬਲ ਬਹੁਤ ਦਿਨ ਗੱਡੀ ਖੜੀ ਰਵੇ ਫਿਰ ਡਾਊਨ ਹੋ ਜਾਂਦੀ ਹੈ ਉਹ ਲਾਈਕ ਬੈਂਟ ਰਹੇ ਹੈ ਬੈਟਰੀ ਦਾ ਹਜੇ ਨਵੀਂ ਆ ਦੇਖੋ ਇਹ ਤਾਂ ਗਰੰਟੀ ਵੀ ਪਈ ਹੈ ਜੀ ਸਾਲ ਦੀ ਚਲੋ ਜੋ ਲੀਏ ਤਾਰ ਆਹ ਤਾਰ ਇਹਨੂੰ ਲਾ ਕੇ ਆਪ ਲੱਗ ਨੂੰ ਇੱਥੇ ਆਪ ਪਾ ਲੈਣਾ ਗਾਈਸ ਗਾਈਸ ਦਾ ਜੱਗ ਹੈ ਹੈਂਡਿਕੈਟ ਲੱਟੇ ਜੱਗ ਹੈ ਐਸੇ ਟੂੰ ਟੂੰ ਕਰ ਰਹਾ ਹੈ ਯਾਰ ਭਈਆ ਛੱਡ ਦੇ ਸਹਜ ਸੁਭਾਣੀ ਜਾ ਰਹੀ ਹੈ ਮਾਦਰ ਨਾ ਗੁੱਡ ਵਾਈਬ ਤੇ ਆਪਾਂ ਵੀ ਰਸਾਲ ਪਾਟ ਕੇ ਫਿਨਿਸ਼ ਹੋ ਗਏ ਕੰਮ ਚਾਬਰ ਵੀ ਲੈ ਲਿਆ ਕਰਦੇ ਹੁਣ ਸਿੱਧਾ ਆਪਾਂ ਮਿਲਦੇ ਆਂ ਡਾਕਟਰ ਦੇ ਪਹੁੰਚ ਗਏ 18 ਟੁਫਨੀ ਗਈ ਮਮੀ ਨਾਲ ਅੰਦਰ ਰੋਡ ਭਗ ਜਾਂਦਾ ਮੈਂ ਦੁਨੀਆਦਾਰੀ ਦੇਖੀ ਜਾਂਦਾ ਨੰਗਰੇ ਲੋਕੇ ਬੀਜੀ ਲਾਈਫ ਆ ਰਹੇ ਜਾ ਰਹੇ ਲੋਕੇ ਇਹ ਆ ਹਸੋ ਦਾ ਡਾਕਟਰ ਜਿੱਥੋਂ ਆਪਾਂ ਲਈ ਦੀ ਦਵਾਈ ਅੰਦਰ ਲਿਆ ਹਟੇ ਦਵਾਈ ਮੈਂ ਹੁਣ ਨਿਊਜ਼ ਦੇ ਦਦਾ ਸੀਗਾ ਜਿੱਦਾਂ ਹਨਾ ਆਪਣੇ ਟਾਕ ਨਹੀਂ ਹੈ ਜੀ ਗੱਲਬਾਤ ਕਿ ਜਦੋਂ ਆਪਾਂ ਸੌਰੀ ਟੂ ਸੌਰੀ ਸਰਵਿਸਰ ਕਿੰਦਾ ਜੀ ਕਿ ਜਿਹੜਾ ਆਪਣੇ ਪੰਜਾਬ ਦੇ ਵਿੱਚ ਜਿੱਦਾਂ ਕਹੋ ਬਾਹਰ ਨਹੀਂ ਜਦੋਂ ਆਪਾਂ ਕਹਿੰਦੇ ਹਿਮਾਚਲ ਜਾਂਦੇ ਨੇ ਕਿਤੇ ਹੋਸਟੇਲ ਹਰਿਆਣੇ ਤੋਂ ਜਾਂਦੇ ਆ ਜਿੱਦਾਂ ਹੁਣ ਹਿਮਾਚਲ ਵਾਲੇ ਆਪਾਂ ਪੰਜਾਬ 'ਚ ਜਿੱਦਾਂ ਆਪਾਂ ਪੰਜਾਬ ਤੋਂ ਜਾ ਕੇ ਆ ਨਾ ਹਿਮਾਚਲ ਦੇ ਵਿੱਚ ਉਹ ਨਹੀਂ ਲੈ ਸਕਦੇ ਜਾਨੀ ਕੋਈ ਪ੍ਰਾਪਟੀ ਨਹੀਂ ਲੈ ਸਕਦੇ ਜਗ੍ਹਾ ਨਹੀਂ ਬਣਾ ਸਕਦੇ ਲਾਈਕ ਨਾ ਉੱਥੇ ਆਪਣਾ ਆਧਾਰ ਕਾਰਡ ਬਣਾ ਨਾ ਕੁਝ ਜਾਨੀ ਕੁਝ ਨਹੀਂ ਹੁੰਦਾ ਹੈਗਾ ਤੇ ਪੰਜਾਬ ਚ ਉਹ ਕਹਿੰਦੇ ਆ ਕੇ ਕੋਈ ਵੀ ਆ ਜਾਂਦਾ ਕੋਈ ਪ੍ਰਵਾਸੀ ਪ੍ਰਵਾਸੀ ਲਾ ਲਓ ਜਾਂ ਹੋਰ ਕੋਈ ਲਾ ਲਓ 60 ਰੁਪਏ ਦੀ ਟਿਕਟ ਲਾ ਕੇ ਇੱਥੇ ਆ ਕੇ ਘਰ-ਬਾਰ ਬਣਾ ਕੇ ਆਧਾਰ ਕਾਰਡ ਵੀ ਲੋਕੀ ਤੁਹਾਨੂੰ ਪਤਾ ਪੰਚਾਇਤਾਂ ਪਿੰਡਾਂ ਦੇ ਵਿੱਚ ਕਈ ਹੁੰਦੇ ਵੋਟਾਂ ਹੀ ਬਣਾ ਦਿੰਦੇ ਆ ਪ੍ਰਵਾਸੀਆਂ ਦੀਆਂ ਯਾਨੀ ਕਿ ਆਪਣੇ ਨੂੰ ਵੋਟ ਪਾਉਣ ਨੂੰ ਉਹ ਲੱਖੇ ਸਿਧਾਨਿਆ ਰਗੇ ਕਹਿੰਦੇ ਆ ਚੀਜ਼ਾਂ ਨਾ ਕਰੋ ਉਹ ਮੈਂ ਦੇਖ ਰਿਹਾ ਹਾਂ ਥੱਲੇ ਲੋਕਾਂ ਨੇ ਕਮੈਂਟ ਕੀਤੇ ਜੀ ਕਹਿੰਦੇ ਜੇ ਤੁਸੀਂ ਇਦਾਂ ਕਰਨ ਲੱਪੇ ਹੋ ਕਮੈਂਟ ਬਾਜ ਮਾਰੋ ਕਹਿੰਦਾ ਜੀ ਤੁਸੀਂ ਕੀ ਕਰਨ ਲੱਪੇ ਆਂ ਤੁਹਾਡੇ ਵੀ ਪੁੱਤ ਕੈਨੇਡਾ ਇੰਗਲੈਂਡ ਅਮਰੀਕਾ ਗਏ ਆ ਤੇ ਜੇ ਗੋਰੇ ਤਾਂ ਕਹਿਣ ਲੱਪੇ ਆ ਕਿ ਹਾਂ ਵੀ ਇਹ ਵੀ ਪ੍ਰਵਾਸੀ ਇਹਨਾਂ ਨੂੰ ਭੇਜ ਜੇ ਇਹਨਾਂ ਨੂੰ ਭੇਜ ਮੈਂ ਸੋਚਦਾ ਮੈਂ ਲੋਕਾਂ ਦੀ ਕਾਮਨ ਸੈਂਸ ਦੇਖੋ ਭੈਣ ਜੇ ਸਾਡੇ ਦੇ ਪੁੱਤ ਗਏ ਆ ਜਾਂ ਸਾਡੇ ਭੈਣਾਂ ਜਾਂ ਭਰਾ ਗਏ ਹੋ ਆ 20-30 ਲੱਖ ਰੁਪਈਆ ਲਾ ਕੇ ਗਏ ਹੋ ਆ ਤੇ ਪੌਲਸ ਤੋਂ ਕਲੀਅਰੈਂਸ ਪੀਸੀ ਲੈ ਕੇ ਗਏ ਹੋ ਆ ਕਿ ਹਾਂ ਜੀ ਅਸੀਂ ਮੈਂ ਇੱਥੇ ਤਾਂ ਆਇਆ ਤੇ 18-18 ਹਜ਼ਾਰ ਡਾਲਰ ਫੀਸ ਭਰ ਕੇ ਫੇਰ ਜਾਂਦੇ ਆ ਤੇ ਜਦੋਂ ਤੱਕ ਉਹ ਉੱਥੇ ਦੇ ਬਸਨੀਕ ਪੀਆਰ ਹੁੰਦੇ ਹਨ ਜਦ ਤੱਕ ਕਰੋੜ ਰੁਪਈਆ ਲੱਗ ਜਾਂਦਾ ਤੇ ਇਹ ਕੀ ਹੈ ਇਹਦਾ 60 ਰੁਪਏ ਦੀ ਟਿਕਟ ਲੈ ਕੇ ਆ ਜਾਂਦੇ ਉਰੇ ਆਉਤ ਹੋ ਗਿਆ ਉਹ ਗੱਲ ਵੀ ਸੈਂਸ ਬਣਦੀ ਹੈ ਹਾਂ ਚਲੋ ਇਹ ਲਿਆਉਣ ਦੀ ਦੀ 44 ਲੱਖ ਰੁਪਈਆ ਦੇਣ ਸਾਨੂੰ ਸਾਡੇ ਮੀਡਲ ਕਲਾਸ ਸਾਡੇ ਅਰਗੇ ਬੰਦੇ ਟੈਕਸ ਘਟੂਗਾ ਹਨਾ ਸਾਡੇ ਪੰਜਾਬ ਚ ਪੈਸਾ ਆਊਗਾ ਸਾਨੂੰ ਵਧੀਆ ਲਿਆਉਣ ਇਦਾਂ ਉਹ ਗੱਲ ਨਹੀਂ ਕੋਈ ਬਣਦੀ ਹੈਗੀ ਹੁਣ ਤਿੰਨ ਮੁੰਡੇ ਪੰਜਾਬੀ ਆਪਣੇ ਮਾਰਤੇ ਤੁਹਾਨੂੰ ਪਤਾ ਗੂਰੇ ਆਖਾ ਜਿੱਕੇ ਦੇ ਛੁਰਾ ਮਾਰਿਆ ਕੇ ਕੰਨ ਚ ਮਾਰਿਆ ਹੈ ਭਈਆਂ ਨੇ ਤੋ ਆ ਗੱਲਾਂ ਬਾਤਾਂ ਇਹਨੇ ਕਈ ਵਾਰ ਕਮੈਂਟ ਦੇਖਿਆ ਕਰਦੇ ਉਹਨਾਂ ਸੈਂਸੀਆਂ ਨਹੀਂ ਅਰੇ ਜੀ ਆਪਣੇ ਬੰਦਿਆਂ ਨੇ ਇਦਾਂ ਕਰਨ ਲੱਪੇ ਉੱਥੇ ਜਾ ਕੇ ਕੈਨੇਡਾ ਦੇ ਵਿੱਚ ਯੂਕੇ ਦੇ ਵਿੱਚ ਆਪਣੇ ਬੰਦਿਆਂ ਨੂੰ ਇਦਾਂ ਕਹਿਣ ਲੱਪੇ ਗੂਰੇ ਫੇਰ ਕੀ ਬਣੂਗਾ ਸਾਡੇ ਬੰਦੇ ਭਰਾਵੋ 30 ਲੱਖ ਰੁਪਈਆ ਲੱਗ ਜਾਂਦੇ ਆ ਜਦੋਂ ਉੱਥੇ ਦਾ ਜਿੱਦਾਂ ਇੱਥੇ ਦਾ ਧਾਰਗੜ ਬਣਦਾ ਉਹ ਪੀਆਰ ਲੈਂਦੇ ਉੱਥੇ ਕਰੋੜੋਂ ਨੂੰ ਕੰਮ ਪਹੁੰਚ ਜਾਂਦਾ ਇਹਦੇ 30 40 ਰੁਪਈਆ ਟ੍ਰੇਨ 'ਚ ਫੜ ਕੇ ਆ ਜਾਂਦੇ ਹੱਦੋਂ ਵੀ ਯਾਰ ਛੱਡੋ ਯਾਰ ਲੋਕਾਂ ਨੇ ਕੀ ਕੀ